ਜਾਰਡਨ 'ਚ ਹੋਈ ਅੰਡਰ 17 ਵਰਗ ਦੀ ਏਸ਼ੀਅਨ ਬਾਕਸਿੰਗ ਚੈਂਪੀਅਨ ਵਿੱਚ ਭਾਰਤ ਤਰਫੋਂ ਖੇਡੀ ਪਿੰਡ ਚੱਕਰ ਦੀ ਜੰਮਪਲ ਫਾਈਵ ਜੈਬ ਸਪੋਰਟਸ ਅਕੈਡਮੀ ਚੱਕਰ ਦੀ ਖਿਡਾਰਨ ਅਤੇ ਬਲੌਜਮ ਪਬਲਿਕ ਸਕੂਲ ਚੱਕਰ ਦੀ 12ਵੀਂ ਜਮਾਤ ਦੀ ਵਿਦਿਆਰਥਣ ਸਿਮਰਨਜੀਤ ਕੌਰ ਧੰਜਲ ਨੇ ਸਿਲਵਰ ਮੈਡਲ ਜਿੱਤ ਕੇ ਆਪਣੇ ਮਾਪਿਆਂ, ਪਿੰਡ, ਪੰਜਾਬ ਅਤੇ ਦੇਸ਼ ਦਾ ਨਾਂ ਰੌਸ਼ਨ ਕੀਤਾ ਹੈ। ਅੱਜ ਉਸਦੇ ਪਿੰਡ ਪਹੁੰਚਣ ਤੇ ਪਿੰਡ ਦੀ ਪੰਚਾਇਤ ਦੇ ਨਾਲ-ਨਾਲ ਇਲਾਕੇ ਦੇ ਪਿੰਡਾਂ ਦੀਆਂ ਪੰਚਾਇਤਾਂ, ਖੇਡ ਅਕੈਡਮੀਆਂ ਅਤੇ ਮੋਹਤਬਰਾਂ ਨੇ ਉਸ ਦਾ ਹਾਰ ਪਾ ਕੇ ਭਰਪੂਰ ਸਵਾਗਤ ਕੀਤਾ ਅਤੇ ਖੇਡ ਗਰਾਊਂਡ ਤੋਂ ਖੁੱਲ੍ਹੀ ਜੀਪ 'ਚ ਸਵਾਰ ਕਰਵਾ ਕੇ ਢੋਲ ਢਮੱਕੇ ਦੇ ਨਾਲ ਨਗਰ ਦੀ ਪਰਿਕਰਮਾ ਕਰਦੇ ਵੱਡਾ ਕਾਫਲਾ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਪੁੱਜਾ। ਇਸ ਮੌਕੇ ਪ੍ਰਿੰਸੀਪਲ ਬਲਵੰਤ ਸਿੰਘ ਸੰਧੂ, ਪ੍ਰਿੰਸੀਪਲ ਸਤਨਾਮ ਸਿੰਘ, ਸਰਪੰਚ ਸੋਹਣ ਸਿੰਘ ਚੱਕਰ, ਸ਼ਬਦ ਅਦਬ ਸਾਹਿਤ ਸਭਾ ਦੇ ਪ੍ਰਧਾਨ ਰਛਪਾਲ ਸਿੰਘ ਚੱਕਰ, ਡਾਕਟਰ ਨਾਜਰ ਸਿੰਘ, ਸਰਪੰਚ ਜਸਵੀਰ ਸਿੰਘ ਦੇਹੜਕਾ, ਜਥੇਦਾਰ ਸੁਖਦੇਵ ਸਿੰਘ ਖਹਿਰਾ, ਪਰਮਜੀਤ ਸਿੰਘ ਸਿੱਧੂ ਦੇਹੜਕਾ, ਅਮਨਦੀਪ ਸਿੰਘ ਭੱਟੀ, ਪ੍ਰਧਾਨ ਬਲਵੰਤ ਸਿੰਘ ਸਿੱਧੂ ਦੇਹੜਕਾ, ਯੰਗ ਫੈਡਰੇਸ਼ਨ ਚੱਕਰ ਦੇ ਸਮੂਹ ਅਹੁਦੇਦਾਰ, ਕੋਚ ਮਿੱਤ ਸਿੰਘ, ਬਲੌਜਮ ਸਕੂਲ ਦਾ ਸਮੂਹ ਸਟਾਫ, ਸਿਮਰਨਜੀਤ ਕੌਰ ਦੇ ਮਾਪੇ, ਅੰਤਰਰਾਸ਼ਟਰੀ ਬਾਕਸਿੰਗ ਖਿਡਾਰਨ ਮਨਦੀਪ ਕੌਰ, ਅਕੈਡਮੀ ਦੇ ਮੁਖੀ ਪ੍ਰਬੰਧਕ ਜਿੰਮੀ ਸੰਧੂ, ਸਾਬਕਾ ਸਰਪੰਚ ਰਣਧੀਰ ਸਿੰਘ ਧੀਰਾ, ਸਾਬਕਾ ਸਰਪੰਚ ਮੇਜਰ ਸਿੰਘ, ਕਬੱਡੀ ਕੋਚ ਕਰਮਾ ਚੱਕਰ, ਕੁਲਦੀਪ ਸਿੰਘ ਗੋਗਾ ਮੱਲਾ, ਝਰਮਲ ਸਿੰਘ, ਰੂਪ ਸਿੰਘ ਬਾਠ, ਵਰਿੰਦਰ ਸਿੰਘ ਦੀਵਾਨਾ ਅਤੇ ਪਿੰਡ ਦੀ ਵੱਡੀ ਗਿਣਤੀ 'ਚ ਲੋਕ ਹਾਜ਼ਰ ਸਨ।
ਗੁਰਦੁਆਰਾ ਸਾਹਿਬ ਪਹੁੰਚਣ ਤੇ ਵੀ ਸੰਗਤਾਂ, ਜਿਸ ਵਿੱਚ ਔਰਤਾਂ ਵੀ ਵੱਡੀ ਗਿਣਤੀ ਵਿੱਚ ਇਸ ਸਨਮਾਨ ਸਮਾਗਮ ਵਿੱਚ ਸ਼ਾਮਲ ਹੋਈਆਂ। ਸੰਗਤਾਂ ਵਿੱਚ ਇਸ ਜਿੱਤ ਲਈ ਅਥਾਹ ਖੁਸ਼ੀ ਸੀ। ਸਿਮਰਨਜੀਤ ਕੌਰ ਧੰਜਲ ਨੇ ਸਮੂਹ ਸੰਗਤਾਂ ਦੇ ਨਾਲ ਮਿਲ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਮੱਥਾ ਟੇਕਿਆ ਅਤੇ ਅਰਦਾਸ ਕੀਤੀ। ਇਸ ਉਪਰੰਤ ਸਿਮਰਨਜੀਤ ਕੌਰ ਧੰਜਲ ਦਾ ਵੱਖ-ਵੱਖ ਸੰਸਥਾਵਾਂ ਵੱਲੋਂ, ਵੱਖ-ਵੱਖ ਪਿੰਡਾਂ ਦੇ ਪੰਚਾਇਤਾਂ ਵੱਲੋਂ ਉਸ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਮੌਕੇ ਬਹੁਤ ਸਾਰੇ ਬੁਲਾਰਿਆਂ ਨੇ ਸੰਬੋਧਨ ਵੀ ਕੀਤਾ, ਜਿਸ ਵਿੱਚ ਪ੍ਰਿੰਸੀਪਲ ਬਲਵੰਤ ਸਿੰਘ ਸੰਧੂ, ਪ੍ਰਿੰਸੀਪਲ ਸਤਨਾਮ ਸਿੰਘ ਸੰਧੂ ਨੇ ਸਿਮਰਨਜੀਤ ਕੌਰ ਧੰਜਲ ਦੇ ਖੇਡ ਕੈਰੀਅਰ ਤੇ ਚਾਨਣਾ ਪਾਇਆ ਅਤੇ ਦੱਸਿਆ ਕਿ ਉਹ ਇੱਕ ਗਰੀਬ ਘਰ ਦੀ ਲੜਕੀ ਨੇ ਉੱਠ ਕੇ ਮਿਹਨਤ ਕੀਤੀ ਅਤੇ 4 ਸਾਲਾਂ ਦੀ ਸਖਤ ਮਿਹਨਤ ਸਦਕਾ ਅੱਜ ਉਸਨੇ ਅੰਤਰਰਾਸ਼ਟਰੀ ਪੱਧਰ ਤੇ ਖੇਡ ਕੇ ਇਹ ਮੁਕਾਬਲਾ ਜਿੱਤਿਆ ਤੇ ਸਿਲਵਰ ਦਾ ਤਗਮਾ ਜਿੱਤਿਆ।
ਇਸ ਮੌਕੇ ਵੱਖ-ਵੱਖ ਜਥੇਬੰਦੀਆਂ ਵੱਲੋਂ ਸਿਮਰਨਜੀਤ ਕੌਰ ਧੰਜਲ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਪਿੰਡ ਦੀ ਪੰਚਾਇਤ ਵੱਲੋਂ ਸਰਪੰਚ ਸੋਹਣ ਸਿੰਘ ਦੀ ਅਗਵਾਈ ਵਿੱਚ ਉਸ ਦਾ ਸਨਮਾਨ ਕੀਤਾ ਤੇ ਤੋਹਫੇ ਦਿੱਤੇ। ਇਸ ਮੌਕੇ ਬਲੌਜਮ ਪਬਲਿਕ ਸਕੂਲ ਦੇ ਸਮੂਹ ਸਟਾਫ ਨੇ ਵੀ ਸਿਮਰਨਜੀਤ ਕੌਰ ਦਾ ਵਿਸ਼ੇਸ਼ ਸਨਮਾਨ ਕੀਤਾ ਤੇ ਤੋਹਫੇ ਦਿੱਤੇ। ਯੰਗ ਫੈਡਰੇਸ਼ਨ ਵੱਲੋਂ ਵੀ ਸਿਮਰਨਜੀਤ ਕੌਰ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਦੇ ਨਾਲ ਹੀ ਸ਼ਬਦ ਅਦਬ ਸਾਹਿਤ ਸਭਾ ਦੇ ਪ੍ਰਧਾਨ ਰਛਪਾਲ ਸਿੰਘ ਚੱਕਰ ਵੱਲੋਂ ਵੀ ਵਿਸ਼ੇਸ਼ ਸਨਮਾਨ ਕੀਤਾ ਗਿਆ, ਮੁੱਖ ਗ੍ਰੰਥੀ ਵੱਲੋਂ ਵੀ ਅਤੇ
ਸਿਮਰਨਜੀਤ ਨੂੰ 3100 ਰੁਪਈਆ
ਪਿੰਡ ਦੇ ਨੌਜਵਾਨਾਂ ਵੱਲੋਂ ਵੀ ਸਿਮਰਨਜੀਤ ਕੌਰ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ।
ਪਰਿਵਾਰ ਦੇ ਨਾਲ ਇਹਨਾਂ ਦੀ ਜਿੱਤ ਨੂੰ ਅੱਜ ਸਨਮਾਨਿਤ ਕਰਨ ਦੇ ਲਈ ਪਹੁੰਚੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਜਿਹੜੇ ਦਾਨੀ ਸੱਜਣ ਦੇ ਹੰਸਰਾ ਦੇ ਪਰਿਵਾਰ, ਉਹਨਾਂ ਦੇ ਬੇਟੇ, ਉਹਨਾਂ ਵੱਲੋਂ 1100 ਰੁਪਏ ਨੇ ਬਹੁਤ ਚੰਗੀ ਪਿੰਡ ਦੀਆਂ ਜਿੰਨੀਆਂ
ਪਿੰਡ ਦੇੜਕਾ ਦੇ ਸਰਪੰਚ ਜਸਵੀਰ ਸਿੰਘ ਨੇ ਵੀ ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ।
ਨਗਰ ਨਿਵਾਸੀ ਨੇ ਕਿਸੇ ਵੀ ਰੂਪ ਦੇ ਵਿੱਚ ਸਿਮਰਨ ਦੀ ਸਹਾਇਤਾ ਕੀਤੀ ਹੈ। ਅਸੀਂ ਸਾਰਿਆਂ ਦਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸਿਮਰਨਜੀਤ ਕੌਰ, ਬਹੁਤ ਬਹੁਤ ਵਧਾਈਆਂ ਤੁਹਾਨੂੰ। ਤੁਸੀਂ ਇਹ ਜਿੱਤ ਕੇ ਚੱਕਰ ਦਾ ਪਿੰਡ ਨਾਂ ਦਾ ਰੌਸ਼ਨ ਕੀਤਾ ਆਪਣੇ ਮਾਤਾ ਪਿਤਾ ਦਾ। ਪਹਿਲਾਂ ਤਾਂ ਤੁਸੀਂ ਇਹ ਦੱਸੋ ਵੀ ਇਹ ਗੇਮ ਕਿੱਥੇ ਹੋਈ ਸੀ ਤੇ ਇਹ ਕਿਹੜੀ ਗੇਮ ਸੀਗੀ?
ਹਾਂਜੀ, ਇਹ ਗੇਮ ਜਾਰਡਨ ਦੇ ਵਿੱਚ, ਅਮਾਨ ਦੇ ਵਿੱਚ ਹੋਈ ਸੀ। ਇਹ ਜੂਨੀਅਰ ਏਸ਼ੀਅਨ ਚੈਂਪੀਅਨਸ਼ਿਪ ਸੀਗੀ ਅੰਡਰ 17 ਦੇ ਵਿੱਚ। ਮੈਂ 57 ਤੋਂ 60 ਕਿਲੋ ਭਾਰ ਵਰਗ ਦੇ ਵਿੱਚ ਇਸ ਗੇਮਾਂ ਦੇ ਵਿੱਚ ਭਾਗ ਲਿਆ ਸੀ।
ਤੇ ਇਹ ਕਿੰਨਾ ਟਾਈਮ ਉੱਥੇ ਗੇਮ ਚੱਲੀ ਆ?
15 ਦਿਨ ਦਾ ਟੂਰਨਾਮੈਂਟ ਸੀਗਾ ਇਹ। ਮੇਰੀਆਂ ਉੱਥੇ ਤਿੰਨ ਫਾਈਟਾਂ ਹੋਈਆਂ ਸੀ।
ਤੇ ਕੀ ਤੁਹਾਡਾ ਮੁਕਾਬਲੇ 'ਚ ਫਿਰ ਕੀ ਤੁਹਾਨੂੰ ਮਿਲਿਆ ਉੱਥੇ ਇਨਾਮ, ਕਿਹੜੇ ਨੰਬਰ ਤੇ?
ਹਾਂਜੀ, ਮੇਰੀ ਪਹਿਲੀ ਫਾਈਟ, ਕੁਆਟਰ ਫਾਈਨਲ ਫਾਈਟ ਮੇਰੀ ਜਾਰਡਨ ਦੀ ਲੜਕੀ ਨਾਲ ਸੀਗੀ, ਜੋ ਮੈਂ 5-0 ਦੇ ਅੰਕਾਂ ਦੇ ਨਾਲ ਵਿਨ ਕੀਤੀ। ਦੂਸਰੀ ਫਾਈਟ ਮੇਰੀ ਸੈਮੀਫਾਈਨਲ ਯੂਕਰੇਨ ਦੀ ਲੜਕੀ ਨਾਲ ਸੀਗੀ, ਉਹ ਵੀ ਮੈਂ 5-0 ਦੇ ਅੰਕਾਂ ਦੇ ਨਾਲ ਵਿਨ ਕੀਤੀ। ਫਾਈਨਲ ਫਾਈਟ ਮੇਰੀ ਉਜ਼ਬੇਕਿਸਤਾਨ ਤੋਂ ਸੀਗੀ, ਉਹ ਵੀ ਮੈਂ ਵਧੀਆ ਖੇਡੀ।
ਇਹ ਕਿਹੜਾ ਤਮਗਾ ਮਿਲਿਆ ਤੁਹਾਨੂੰ?
ਮੇਰਾ ਉੱਥੇ ਸਿਲਵਰ ਮੈਡਲ ਮੈਂ ਪ੍ਰਾਪਤ ਕੀਤਾ ਉਸ ਟੂਰਨਾਮੈਂਟ ਤੋਂ।
ਤੁਸੀਂ ਤੁਹਾਡਾ ਪਿੰਡ ਚੱਕਰ ਹੀ ਹੈ ਨਾ?
ਹਾਂਜੀ ਸਰ।
ਤੁਸੀਂ ਇਹ ਕਦੋਂ ਤੋਂ ਗੇਮ ਨਾਲ ਜੁੜੇ ਹੋਏ ਹੋ?
ਮੈਨੂੰ ਗੇਮ ਕਰਦੀ ਨੂੰ ਤਕਰੀਬਨ 4 ਸਾਲ ਹੋ ਚੁੱਕੇ ਹਨ।
ਕਿੱਥੇ ਕਰਦੇ ਹੋ ਤੁਸੀਂ?
ਇੱਥੇ ਇਸ ਸੈਂਟਰ ਦੇ ਵਿੱਚ ਮੈਂ ਕੋਚ ਸਾਹਿਬ ਤੋਂ ਟ੍ਰੇਨਿੰਗ ਲੈਂਦੀ ਹਾਂ।
ਤੇ ਕੋਚ ਇੱਥੇ ਕਿਹੜੇ ਕਿਹੜੇ ਨੇ?
ਬਲਵੰਤ ਸਰ।
ਪ੍ਰਿੰਸੀਪਲ
ਬਲਵੰਤ ਸਿੰਘ ਸਰ।
ਤੇ ਬਾਕੀ ਤੁਹਾਡੇ ਮੈਂ ਦੇਖ ਰਿਹਾ ਮਨਦੀਪ ਇਸੇ ਪਿੰਡ ਦੀ ਲੜਕੀ ਨਾਲ ਖੜੀ ਹੈ ਤੇ ਇਹ ਤੁਹਾਡੀ ਸੀਨੀਅਰ ਹੈ।
ਹਾਂਜੀ।
ਇਹ ਨਾ ਜਿਵੇਂ ਸਿਮਰਜੀਤ ਤੁਹਾਡੇ ਇੱਕ ਪਹਿਲਾਂ ਵੀ ਇੱਕ ਖੇਡ ਕੇ ਆਈ ਆ ਤੇ ਸੀਨੀਅਰ ਤੇ ਜੂਨੀਅਰ ਬੱਚੇ ਤੁਹਾਡੇ ਨਾਲ ਖੜੇ ਨੇ, ਕੀ ਮਹਿਸੂਸ ਕਰਦੇ ਹੋ? ਇਹਨਾਂ ਤੋਂ ਕੀ ਸਿੱਖਣ ਨੂੰ ਮਿਲਦਾ ਤੇ ਇਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਸਾਨੂੰ ਸੀਨੀਅਰਸ ਤੋਂ ਕਾਫੀ ਇੰਸਪੀਰੇਸ਼ਨ ਮਿਲਦਾ। ਜਿਵੇਂ ਹੁਣ ਦੀਦੀ ਦਾ ਪਹਿਲਾ ਮੈਡਲ ਆਏ ਹੋਏ ਨੇ, ਸਾਨੂੰ ਵੀ ਸੀਗਾ ਵੀ ਜਿਵੇਂ ਦੀਦੀ ਹੁਣੀ ਅੱਗੇ ਗਏ, ਉਵੇਂ ਅਸੀਂ ਵੀ ਆਪਦੇ ਪਿੰਡ ਦਾ ਅੱਗੇ ਜਾ ਕੇ ਨਾਮ ਵਧਾਈਏ, ਪਿੰਡ ਦਾ ਨਾਮ ਰੌਸ਼ਨ ਕਰੀਏ ਤੇ ਜਿਵੇਂ ਇਹ ਖੇਡੇ ਉਵੇਂ ਅਸੀਂ ਵੀ ਖੇਡੀਏ। ਮੈਂ ਹੁਣ ਇਹੀ ਇਹਨਾਂ ਬੱਚਿਆਂ ਨੂੰ ਕਹਿਣਾ ਚਾਹੂੰਗੀ, ਤੁਸੀਂ ਵੀ ਟ੍ਰੇਨਿੰਗ ਕਰਦੇ ਰਹੋ, ਕਿਸੇ ਨਾ ਕਿਸੇ ਦਿਨ ਤੁਸੀਂ ਵੀ ਪਿੰਡ ਦਾ ਨਾਮ ਜ਼ਰੂਰ ਰੌਸ਼ਨ ਕਰੋਗੇ।